ਹੜ੍ਹ ਆਉਣ ਕਾਰਨ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਪਿੰਡ ਪ੍ਰਭਾਵ ਹੇਠ ਨੇ। ਹੁਣ ਮੋਹਾਲੀ ਦੇ ਵਿੱਚ ਵੀ ਸਥਿਤੀ ਨਾਜ਼ੁਕ ਬਣੀ ਹੋਈ ਹੈ। ਮੋਹਾਲੀ ਦੇ ਵਿੱਚ ਲੋਕਾਂ ਦੇ ਘਰਾਂ ਅੰਦਰ ਪਾਣੀ ਵੜ ਗਿਆ। ਮੋਹਾਲੀ ਦਾ ਗਿਆਰਾਂ ਫੇਜ਼ ਪੌਰਚ ਇਲਾਕਾ ਮੰਨਿਆ ਜਾਂਦਾ ਹੈ। ਇੱਥੇ ਗਲੀਆਂ ਸੜਕਾਂ ਤਾਂ ਦਿਖਾਈ ਹੀ ਨਹੀਂ ਦੇ ਰਹੀਆਂ, ਗੋਡੇ-ਗੋਡੇ ਪਾਣੀ ਖੜਾ ਦਿਖਾਈ ਦੇ ਰਿਹਾ। ਇਉਂ ਲੱਗਦਾ ਹੈ ਕਿ ਸੜਕਾਂ ਜਿਵੇਂ ਦਰਿਆ ਬਣ ਗਈਆਂ ਹੋਣ। ਇੱਥੇ ਖੜੇ ਟੂ ਵੀਲਰ ਅਤੇ ਫੋਰ ਵੀਲਰ ਪਾਣੀ ਦੇ ਵਿੱਚ ਡੁੱਬੇ ਹੋਏ ਦਿਖਾਈ ਦੇ ਰਹੇ ਨੇ। ਥੋੜੇ ਜਿਹੇ ਮੀਂਹ ਤੋਂ ਬਾਅਦ ਮੋਹਾਲੀ ਦੇ ਜੋ ਹਾਲਾਤ ਬਣੇ ਨੇ, ਇਹ ਤਸਵੀਰਾਂ ਸਾਫ਼ ਤੌਰ ਤੇ ਬਿਆਨ ਕਰ ਰਹੀਆਂ ਨੇ। ਇਸ ਦੇ ਨਾਲ ਹੀ ਪ੍ਰਸ਼ਾਸਨ ਦੀ ਪੋਲ ਵੀ ਖੁੱਲਦੀ ਹੋਈ। ਦੂਜੇ ਪਾਸੇ ਅੱਜ ਚੰਡੀਗੜ੍ਹ ਦੀ ਸੁਖਨਾ ਲੇਕ ਦੇ ਦੋ ਫਲੱਡ ਗੇਟ ਵੀ ਖੋਲ ਦਿੱਤੇ ਗਏ ਨੇ। ਪਾਣੀ ਪੱਥਰਾਂ ਨੂੰ ਚੀਰਦਾ ਹੋਇਆ ਅੱਗੇ ਵਧ ਰਿਹਾ, ਜਿਸ ਕਰਕੇ ਖਤਰਾ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮੰਡਰਾ ਰਿਹਾ। ਘਰਾਂ ਦੇ ਵਿੱਚ ਪਾਣੀ ਵੜਨ ਕਾਰਨ ਘਰਾਂ ਵਿੱਚ ਪਿਆ ਕੀਮਤੀ ਸਮਾਨ ਖਰਾਬ ਹੋ ਰਿਹਾ ਹੈ। ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕਾਂ ਦੇ ਵੱਲੋਂ ਪ੍ਰਸ਼ਾਸਨ ਦੇ ਖਿਲਾਫ ਭੜਾਸ ਕੱਢੀ ਗਈ ਹੈ। ਇੱਥੇ ਲੋਕਾਂ ਦੇ ਵੱਲੋਂ ਧਰਨਾ ਲਗਾ ਕੇ ਪ੍ਰਸ਼ਾਸਨ ਦੀਆਂ ਅੱਖਾਂ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ ਹੈ। ਇੱਥੇ ਲੋਕਾਂ ਦੇ ਵੱਲੋਂ ਰੋਸ ਜਤਾਇਆ ਗਿਆ ਹੈ ਕਿ ਪ੍ਰਸ਼ਾਸਨ ਨੇ ਉਹਨਾਂ ਦੀ ਸਾਰ ਤੱਕ ਨਹੀਂ ਲਈ। ਲੋਕਾਂ ਦਾ ਕਹਿਣਾ ਹੈ ਕਿ ਘਰਾਂ ਅੰਦਰ ਵੜਿਆ ਪਾਣੀ ਦੋ ਫੁੱਟ ਤੋਂ ਵੱਧ ਕੇ ਚਾਰ ਫੁੱਟ ਤੋਂ ਵੀ ਵੱਧ ਸਕਦਾ ਹੈ। ਪਏ ਹੋਏ ਮੀਂਹ ਨੇ ਪੋਰਚ ਇਲਾਕੇ ਦੀ ਕਿਸ ਕਦਰ ਸਥਿਤੀ ਵਿਗਾੜੀ ਹੈ, ਇਸ ਤੋਂ ਸਹਿਜੇ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹੋਰਨਾਂ ਇਲਾਕਿਆਂ ਦਾ ਕੀ ਹਾਲ ਹੋਵੇਗਾ।